ਅਸੂਲਾਂ ਤੋਂ ਭਟਕਣ ਕਾਰਨ ਦਿੱਤੇ ਹਨ ਅਸਤੀਫੇ, ਇਹ ਕਹਿਣਾ ਹੈ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸੁਖਪਾਲ ਸਿੰਘ ਖਹਿਰਾ ਦਾ। ਉਹਨਾਂ ਮੁਤਾਬਕ gurpreet ghuggi ਦਾ ਪਾਰਟੀ ਛੱਡ ਕੇ ਜਾਣਾ ਪਾਰਟੀ ਲਈ ਮੰਦਭਾਗਾ ਹੈ। ਖਹਿਰਾ ਨੇ ਆਪ ਸੁਪਰੀਮੋ ਨੂੰ ਐਨਆਰਆਈ ਵਲੰਟੀਅਰਾਂ ਦੀ ਚਿੱਠੀ ਤੇ ਅਮਲ ਕਰਨ ਦੀ ਸਲਾਹ ਦਿੱਤੀ ਹੈ, ਜਿਸ ਵਿੱਚ ਉਹਨਾਂ ਨੇ ਕਨਵੀਨਰ ਦੀ ਚੋਣ ਸੰਬੰਧੀ ਰਾਏ ਦਿੱਤੀ ਸੀ। ਉਹਨਾਂ ਦਾ ਕਹਿਣਾ ਹੈ ਕਿ ਅਸੂਲਾਂ ਤੋਂ ਭਟਕਣ ਕਾਰਨ ਪਾਰਟੀ ਦਾ ਗ੍ਰਾਫ ਹੇਠਾਂ ਡਿੱਗ ਚੁੱਕਾ ਹੈ, ਜਿਸ ਕਾਰਨ ਪਾਰਟੀ ਇੱਕ ਤੋਂ ਬਾਅਦ ਇੱਕ ਹਾਰ ਦਾ ਸਾਹਮਣਾ ਕਰ ਰਹੀ ਹੈ। ਪਾਰਟੀ ਨੂੰ ਸਲਾਹ ਦਿੰਦਿਆਂ ਖਹਿਰਾ ਨੇ ਕਿਹਾ ਕਿ ਜੇਕਰ ਪਾਰਟੀ ਦੁਬਾਰਾ ਤੈਅ ਕੀਤੇ ਮਾਪਦੰਡਾਂ ਤੇ ਖਰਾ ਉਤਰਨਾ ਸ਼ੁਰੂ ਕਰ ਦਿੰਦੀ ਹੈ ਤਾਂ 2019 ਦੀਆਂ ਚੋਣਾਂ 'ਚ 8 ਤੋਂ 10 ਲੋਕ ਸਭਾ ਸੀਟਾਂ ਤਾਂ ਹੀ ਜਿੱਤ ਸਕਦੀ ਹੈ। ਖਹਿਰਾ ਨੇ ਸਾਫ਼ ਕੀਤਾ ਕਿ ਉਹਨਾਂ ਨੇ ਅਸਤੀਫੇ ਕਿਸੇ ਹੋਰ ਪਾਰਟੀ 'ਚ ਜਾਣ ਲਈ ਨਹੀਂ ਦਿੱਤੇ ਤੇ ਅੱਜ ਸਾਰੇ ਵਿਧਾਇਕ ਵਿਰੋਧੀ ਧਿਰ ਦੇ ਆਗੂ hs phoolka ਦੀ ਅਗਵਾਈ 'ਚ ਨਿੱਜੀ ਸਕੂਲਾਂ ਦੀ ਮਨਮਰਜ਼ੀ ਖਿਲਾਫ ਪੰਜਾਬ ਦੇ ਰਾਜਪਾਲ ਨੂੰ ਮਿਲਣ ਜਾ ਰਹੇ ਨੇ।
ਦੇਖੋ, ਮੈਂ ਇਸ ਲਈ ਤੁਹਾਡੇ ਦਰਮਿਆਨ ਆਇਆ ਵਾਂ ਕਿ ਪਿਛਲੇ ਚੰਦ ਦਿਨਾਂ ਤੋਂ ਇੱਕ ਬਹੁਤ ਕੂੜ ਪ੍ਰਚਾਰ ਕੀਤਾ ਜਾ ਰਿਹਾ, ਮਨ ਘੜਤ ਕਹਾਣੀਆਂ ਪਲਾਂਟ ਕੀਤੀਆਂ ਜਾ ਰਹੀਆਂ। ਪਤਾ ਨਹੀਂ ਕਿਹੜੇ ਵੈਸਟਡ ਇੰਟਰਸਟ ਨੇ ਜਿਹੜੇ ਇਹ ਕਹਾਣੀਆਂ ਅਖਬਾਰਾਂ 'ਚ ਦੇ ਰਹੇ ਨੇ। ਕੋਈ ਅਖਬਾਰ ਲਿਖ ਰਹੀ ਆ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਕਾਂਗਰਸ ਵਿੱਚ ਜਾ ਰਹੇ ਨੇ, ਕੋਈ ਅਖਬਾਰ ਲਿਖ ਰਹੀ ਆ ਕਿ ਆਮ ਆਦਮੀ ਪਾਰਟੀ ਦੀ ਬੀਜੇਪੀ ਦੇ ਨਾਲ 11 ਐਮਐਲਏ ਦੀ ਗੱਲ ਹੋ ਗਈ ਹੈ। ਕੋਈ ਸੋਰਸ ਨਹੀਂ ਦੱਸ ਰਿਹਾ, ਕੋਈ ਨਾਮ ਨਹੀਂ ਦੱਸ ਰਿਹਾ ਔਰ ਮਹਿਜ਼ ਆਮ ਆਦਮੀ ਪਾਰਟੀ ਦੇ ਐਮਐਲਏਜ਼ ਨੂੰ ਤੇ ਵਰਕਰਸ ਤੇ ਕੇਡਰਸ ਤੇ ਰੈਂਕ ਐਂਡ ਫਾਈਲ ਨੂੰ ਡਿਮੋਰਲਾਈਜ਼ ਕਰਨ ਦੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਇਹਨਾਂ ਸਾਰੀਆਂ ਗੱਲਾਂ ਨੂੰ ਮੈਂ ਸਿਰੇ ਤੋਂ ਨਕਾਰਦਾ ਵਾਂ। I totally debunk, I trash, I outrightly reject. Aam Aadmi Party में क्राइसिस जरूर है और जब छोटेपुर जी को भी निकाला गया था, मैंने बोला था कि ये अनफॉर्चुनेट है। gurpreet ghuggi को निकाला गया, मैंने बोला है कि अनफॉर्चुनेट है, लेकिन ये क्राइसिस का समय जरूर है। लेकिन aam aadmi party अगर अपनी आइडियोलॉजी के ऊपर वापस आएगी, जो हमारे स्ट्रॉन्ग पॉइंट्स हैं, जो मैंने पहले गिनवाए हैं कि करप्शन के खिलाफ लड़ाई, वीआईपी कल्चर के खिलाफ लड़ाई, transparent accountable politics we and so called high command culture को खत्म करना, वॉलंटियर्स की जमीन से बात सुननी, अगर हम अपनी आइडियोलॉजी के ऊपर वापस आएंगे, punjab में हम 2019 में we will definitely score a good this thing.